ਵਿਰਕ ਸਾਹਿਬ, ਸਤਿ ਸ੍ਰੀ ਅਕਾਲ ਜੀ।
ਆਓ ਜੀ ਆਓ ਸੰਧੂ ਸਾਹਿਬ, ਕਿਵੇਂ ਹੋ?
ਬੱਲੇ ਬੱਲੇ, ਮੇਰਾ ਭਰਾ ਲੱਗਾ ਪਿਆ। ਅੱਜ ਤਾਂ ਮੈਨੂੰ ਲੱਗਦਾ ਸੀ ਵੀ ਅੱਜ ਕੰਪੈਨ ਤੋਂ ਝੋਨਾ ਵਢਾ ਰਹੇ ਹੋ, ਤਾਂ ਮੈਂ ਆਖਿਆ ਵੀ ਅੱਜ ਜਾ ਕੇ ਵੇਖੀਏ ਵੀ ਭਰਾ ਸਾਡਾ ਕੀ ਕਰ ਰਿਹਾ, ਤੇ ਵਾਕਿਆ 'ਚ ਕੰਬਾਈਨ ਲਾਈ ਬੈਠੇ ਤੁਸੀਂ ਤਾਂ।
ਹੋਰ ਹੋਰ ਸੁਣਾਓ, ਕਦੋਂ ਗਏ ਜੀ?
ਵਧੀਆ ਜੀ, ਬੱਲੇ ਬੱਲੇ ਬੱਲੇ। ਤੁਸੀਂ ਬਸ ਮੈਂ ਘਰੋਂ ਹੋ ਕੇ ਤੇ ਪੁੱਛਿਆ, ਉਹ ਕਹਿੰਦੇ ਬਾਹਰ ਆ, ਤੇ ਮੈਂ ਕਿਹਾ ਚਲੋ ਆਪਾਂ ਵੀ ਜਾ ਕੇ ਕੁਦਰਤੀ ਆਨੰਦ ਦਾ ਜਿਹੜਾ ਨਜ਼ਾਰਾ ਬਾਹਰ ਵੇਖੀਏ।
ਅੱਛਾ ਅੱਛਾ, ਲੈ ਲੈ, ਮੈਂ ਕਿਹਾ ਜੀ ਇਹ ਸਾਡੇ ਵਾਸਤੇ ਸੱਚੀ ਗੱਲ ਪੁੱਛਦੇ ਜੇ ਨਾ ਕਿ ਜਦੋਂ ਖੇਤ ਆਈਦਾ, ਇਹੋ ਜਿਹੀਆਂ ਬਹਾਰਾਂ, ਇਹ ਕਰਮਾਂ ਵਾਲਾ ਚੜ੍ਹਦਾ ਵੀ ਦਿਸਦਾ ਤੇ ਡੁੱਬਦਾ ਵੀ ਦਿਸਦਾ।
ਹਾਂਜੀ ਜੀ, ਬਿਲਕੁਲ।
ਹਾਂਜੀ, ਤੇ ਵੱਖਰਾ ਹੀ ਨਜ਼ਾਰਾ ਹੈ ਜੀ।
ਵਿਰਕ ਸਾਹਿਬ, ਝੋਨੇ ਦਾ ਮਤਲਬ ਕਿਵੇਂ ਹੈ, ਜਿਹੜੀ ਇਹਦੀ ਝਾੜ ਝੂੜ ਹੈ ਸਹੀ ਹੈ ਜਾਂ ਕੋਈ ਹੈ ਘਾਟਾ ਵਾਧਾ ਜਾਂ ਕੀ, ਮਤਲਬ ਤੁਸੀਂ ਇਸ ਚੀਜ਼ 'ਚ ਵਿਚਰੇ ਜੀ?
ਬਹੁਤ ਬਹੁਤ ਘੱਟ ਝਾੜ ਹੈ ਜੀ, ਬਹੁਤ ਝਾੜ ਘਟ ਗਿਆ ਜੀ।
ਅੱਛਾ ਜੀ।
ਪਤਾ ਨਹੀਂ ਕੁਦਰਤ ਦਾ ਕੀ ਇਸ ਵੇਲੇ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਉਹੋ ਜਿਹੀ ਗੱਲ ਬਣੀ ਪਈ ਆ।
ਜੀ।
ਇੱਕ ਪਾਸੇ ਤਾਂ ਹੜ੍ਹਾਂ ਨੇ ਬੜਾ ਰਕਬਾ ਜਿਹੜਾ ਡੋਬ ਕੇ ਰੱਖ ਲਿਆ, ਦੂਜਾ ਜਿਹੜਾ ਝੋਨਾ ਹੈ ਜੀ, ਘੱਟੋ ਘੱਟ ਜੇ ਆਪਾਂ ਮਣਾਂ ਦਾ ਹਿਸਾਬ ਲਾਈਏ ਵੀਹ ਤੋਂ ਪੱਚੀ ਮਣ
ਜੀ। ਜੀ। ਜੀ।
ਤੇ ਦਸ ਤੋਂ ਬਾਰਾਂ ਕੁਇੰਟਲ ਦਾ ਜਿਹੜਾ ਘਾਟਾ ਹਰ ਕਿੱਲੇ ਤੇ ਆ ਰਿਹਾ।
ਵਾਹ ਜੀ।
ਇਸ ਵੇਲੇ ਜ਼ਿਮੀਂਦਾਰ ਜਿਹੜਾ ਹੈ ਘੱਟੋ ਘੱਟ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਇਆ ਦਾ ਝੋਨਾ ਘਟ ਰਿਹਾ ਉਹਦਾ।
ਜੀ।
ਮੈਂ ਤਾਂ ਬਾਹਲੀਆਂ ਗੱਲਾਂ ਵਾਲੇ ਮੁੱਖ ਮੰਤਰੀ ਨੂੰ ਗੱਲ ਕਹਾਂਗਾ ਕਿ ਵੈਸੇ ਤਾਂ ਸਾਨੂੰ ਝਾਕ ਨਹੀਂ ਹੈਗੀ ਇਹ ਤੋਂ ਕੋਈ ਵੀ, ਦਿੰਦਾ ਲੈਂਦਾ ਤਾਂ ਕੁਝ ਨਹੀਂ ਹੈਗਾ।
ਜੀ। ਹੂੰ।
ਜਦੋਂ ਇਹ ਆਇਆ ਸੀ ਨਾ ਮੁੱਖ ਮੰਤਰੀ ਬਣ ਕੇ, ਉਦੋਂ ਲੋਕ ਕਹਿੰਦੇ ਹੁੰਦੇ ਸੀ ਵੀ ਇੱਕ ਪਤਾ ਨਹੀਂ ਬੜੀ ਸੋਸ਼ਲ ਮੀਡੀਆ ਤੇ ਗੱਲ ਚੱਲੀ ਸੀ ਵੀ ਬੜਾ ਪਵਿੱਤਰ ਰਾਜਾ ਆਵੇਗਾ, ਉਹਦੇ ਰਾਜ 'ਚ ਪਰਜਾ ਬੜੀ ਸੁਖੀ ਰਵੇਗੀ।
ਜੀ। ਜੀ।
ਪਰ ਜਦੋਂ ਦਾ ਇਹ ਆਇਆ ਪਰਜਾ ਦੁਖੀ ਦੁਖੀ। ਪਹਿਲੀ ਵਾਰ ਜਦੋਂ ਤਖਤ ਤੇ ਬੈਠਾ ਹੈ ਭਗਵੰਤ ਮਾਨ, ਉਸ ਵੇਲੇ ਇੰਨੀ ਤਪਸ਼ ਪਈ ਵੀ ਕਣਕ ਦਾ ਝਾੜ ਬਿਲਕੁਲ ਘਟ ਗਿਆ ਸੀ।
ਜੀ। ਜੀ।
ਉਦੋਂ ਇਹ ਕਹਿੰਦਾ ਸੀ ਕਿ ਮੈਂ ਤੁਹਾਨੂੰ ਬੋਨਸ ਦਿਆਂਗਾ, ਨਹੀਂ ਮਿਲਿਆ।
ਜੀ। ਜੀ।
ਉਸ ਤੋਂ ਬਾਅਦ ਅਗਲੀ ਵਾਰ ਬੜਾ ਮੀਂਹ ਪਿਆ, ਲੋਕਾਂ ਦੇ ਝੋਨੇ ਡੁੱਬ ਗਏ, ਹੜ੍ਹ ਆ ਗਿਆ ਤੇਈ ਦੇ ਵਿੱਚ, ਉਹ ਜਿਹੜਾ ਕੁਝ ਦਿੱਤਾ ਉਹ ਆਪਾਂ ਨੂੰ ਪਤਾ ਹੀ ਹੈ।
ਜੀ। ਹੂੰ ਜੀ।
ਚੌਵੀ ਦੇ ਵਿੱਚ ਫਿਰ ਜਿਹੜੀ ਕਣਕ ਦੀ ਬਿਜਾਈ ਆਪਣੀ ਹੋਈ, ਉਹਦੇ ਤੇ ਵੀ ਗੜਾ ਪੈ ਗਿਆ।
ਜੀ। ਓਕੇ, ਠੀਕ ਹੈ ਜੀ।
ਹਾਂਜੀ, ਬੜਾ ਉਦੋਂ ਵੀ ਫਸਲ ਹੋਈ ਖਰਾਬ, ਮਿਲਿਆ ਕੁਝ ਨਹੀਂ। ਤੇ ਪੱਚੀ ਦਾ ਦੌਰ ਹੋਣ ਵਾਲਾ ਆਪਣਾ ਆਇਆ ਆ ਗਿਆ। ਤੇ ਤੁਸੀਂ ਇਹ ਹਿਸਾਬ ਲਾ ਲਓ ਵੀ ਇਹਨੇ ਦੇਣਾ ਲੈਣਾ ਤਾਂ ਕੱਖ ਨਹੀਂ, ਪਰ ਜੇ ਦਵੇ ਵੀ
ਜੀ।
ਘੱਟੋ ਘੱਟ ਪੰਜ ਸੌ ਰੁਪਈਆ ਪ੍ਰਤੀ ਕੁਇੰਟਲ ਬੋਨਸ ਚਾਹੀਦਾ ਇਸ ਵੇਲੇ।
ਜੀ।
ਲੋਕੀ ਐਵੇਂ ਨਹੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰਦੇ, ਉਹ ਦਿੰਦਾ ਹੁੰਦਾ ਸੀ।
ਜੀ, ਬਿਲਕੁਲ ਸਹੀ ਗੱਲ
ਇਹਦੇ ਕੋਲ ਸਿਰਫ ਚੁਟਕਲੇ ਹੀ ਆ। ਤੇ ਦੂਜੇ ਨੰਬਰ ਤੇ ਸੰਧੂ ਸਾਹਿਬ ਇਸ ਵੇਲੇ ਇੱਕ ਵੱਡਾ ਹੋਰ ਘਾਟਾ ਹੈ ਕਿ ਮੌਸਮ ਹੋ ਗਿਆ ਖਰਾਬ, ਝੋਨੇ ਪੱਕਦੇ ਹੀ ਨਹੀਂ ਪਏ।
ਜੀ।
ਤੇ ਕੇਂਦਰ ਸਰਕਾਰ ਨੇ ਨਮੀ ਦੀ ਜਿਹੜੀ ਮਾਤਰਾ ਰੱਖ ਲਈ ਹੈ ਵੀ ਸਤਾਰਾਂ ਪਰਸੈਂਟ ਨਮੀ ਹੋਣੀ ਚਾਹੀਦੀ ਸਿਰਫ, ਤੇ ਝੋਨਿਆਂ 'ਚ ਆ ਰਹੀ ਹੈ ਵੀਹ ਬਾਈ ਪਰਸੈਂਟ ਨਮੀ।
ਜੀ।
ਹੁਣ ਜਿਹੜਾ ਝੋਨਾ ਜਿੰਨਾ ਵੀ ਸੁਕਾਈ ਜਾਓ ਖੇਤ ਦੇ ਵਿੱਚ, ਉਹ ਜਦੋਂ ਪੱਕੇਗਾ ਉਹਨੇ ਚਿਰ ਤੁਹਾਡੀ ਕਣਕ ਲੇਟ ਹੋ ਜਾਣੀ ਹੈ।
ਜੀ।
ਕਣਕ ਦੀ ਬਿਜਾਈ ਵੀ ਸ਼ੁਰੂ ਹੋ ਗਈ ਆ। ਤੇ ਐਡੀ ਨਿਕੰਮੀ ਸਰਕਾਰ ਹੈ ਕਿ ਇਹਨਾਂ ਦੇ ਕੋਲ ਰੋਜ਼ ਕੇਂਦਰ ਦਾ ਖੇਤੀਬਾੜੀ ਮੰਤਰੀ ਇੱਥੇ ਪੰਜਾਬ 'ਚ ਆਉਂਦਾ ਹੈ, ਰੋਜ਼ ਹੋਰ ਮੰਤਰੀ ਆਉਂਦੇ ਆ।
ਜੀ।
ਨਾ ਤਾਂ ਪੰਜਾਬ ਦੀ ਜਿਹੜੀ ਬੀਜੇਪੀ ਉਹ ਬੋਲਦੀ ਹੈ ਤੇ ਨਾ ਹੀ ਆ ਨਿਕੰਮੇ ਜਿਹੜੇ ਬਾਨਵੇਂ ਚੁਰਾਨਵੇਂ ਚੁਣ ਕੇ ਭੇਜੇ ਸੀ ਇਹ ਬੋਲਦੇ ਆ।
ਹੂੰ ਹੂੰ
ਇਹਨਾਂ ਨੂੰ ਬੋਲਣਾ ਚਾਹੀਦਾ। ਇਹ ਸਰਕਾਰ ਦੇ ਕੋਲ ਮੰਗ ਉਠਾਉਣ ਕਿ ਭਾਈ ਕੇਂਦਰ ਸਰਕਾਰ ਨਵੀਂ ਜਿਹੜੀ ਹੈ ਉਹਦੀ ਮਾਤਰਾ ਨੂੰ ਵਧਾਵੇ, ਘੱਟੋ ਘੱਟ ਵੀਹ ਪਰਸੈਂਟ ਨਮੀ ਵਾਲਾ ਝੋਨਾ ਲਵੇ, ਫਿਰ ਜਾ ਕੇ ਝੋਨੇ ਜਿਹੜੇ ਪੂਰੇ ਆਏ ਨੇ।
ਜੀ
ਝੋਨਾ ਤਾਂ ਸਿਰਫ ਅੱਸੀ ਪਚਾਸੀ ਪਰਸੈਂਟ ਖੇਤਾਂ 'ਚ ਖੜਾ ਜੇ, ਤੇ ਕਣਕ ਦੀ ਤਾਂ ਬਿਜਾਈ ਸ਼ੁਰੂ ਹੋਣ ਵਾਲੀ ਆ,
ਜੀ। ਲੇਟ ਹੋ ਰਹੇ ਮਤਲਬ।
ਲੇਟ ਹੋ ਗਿਆ ਜੀ।
ਜੀ।
ਇਸ ਕਰਕੇ ਆਸ ਤਾਂ ਨਹੀਂ ਹੈਗੀ, ਪਰ ਫੇਰ ਵੀ ਆਂਦੇ ਹੁੰਦੇ ਨਾ ਵੀ ਸਾਡਾ ਮੰਗ ਕਰਨਾ ਫਰਜ਼ ਬਣਦਾ।
ਹੂੰ ਨਹੀਂ, ਮੈਂ ਤੁਹਾਨੂੰ ਵਿਰਕ ਸਾਹਿਬ ਇਹ ਬੇਨਤੀ ਕਰਨਾ ਚਾਹੁੰਦਾ ਸੀ, ਅੱਜ ਤੁਸੀਂ ਵੱਢ ਲਿਆ ਤੇ ਕੱਲ ਨੂੰ ਤੁਸੀਂ ਵੇਚ ਵੱਟ ਕੇ ਮਤਲਬ ਤੇ ਪਰਸੋਂ ਤੋਂ ਫਿਰ ਤੁਸੀਂ ਨਜ਼ਾਰੇ ਲਓਗੇ ਕਿ ਨਹੀਂ? ਇਹ ਗੱਲ ਮੰਨਣੀ?
ਨਹੀਂ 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 ਨਹੀਂ, ਨਜ਼ਾਰਿਆਂ ਵਾਲੀ ਹੁਣ ਕੋਈ ਗੱਲ ਨਹੀਂ।
ਹਾਂਜੀ ਜੀ।
ਹੁਣ ਝੋਨਾ ਇਹ ਬਿਲਕੁਲ ਪੱਕਾ ਥੱਲੇ ਮੁੱਢਾ 'ਚ ਵੜਿਆ ਪਿਆ।
ਜੀ।
ਇਹ ਹੁਣ ਪਤਾ ਨਹੀਂ ਆ ਉੱਥੇ ਜਿਹੜੀ ਉਹਨਾਂ ਨੇ ਮਸ਼ੀਨਾਂ ਰੱਖੀਆਂ ਨੇ, ਉਹ ਮਸ਼ੀਨਾਂ ਨੇ ਇਹਦਾ ਮੋਇਸਚਰ ਕਿੰਨਾ ਕੱਢਣਾ, ਹੋ ਸਕਦਾ ਇਹਨੂੰ ਮੰਡੀ 'ਚ ਖਿਲਾਰਨਾ ਪਵੇ।
ਜੀ। ਜੀ।
ਆਪਦੇ ਵੱਲੋਂ ਤੁਹਾਨੂੰ ਫੁੱਲ ਪਕਾਇਆ ਤੇ ਲੱਗਾ ਵੀ ਇਹ ਦਸ ਜੂਨ ਦਾ, ਤੇ ਦਸ ਜੂਨ ਦੇ ਹਿਸਾਬ ਨਾਲ ਇਹਦੀ ਮਿਆਦ ਤਾਂ ਬੜੀ ਲੰਘ ਚੁੱਕੀ ਹੈ ਪੱਕਣ ਵਾਲੀ।
ਜੀ। ਲੰਘ ਚੁੱਕੀ ਜੀ, ਬਿਲਕੁਲ ਸਹੀ ਗੱਲ
ਹਾਂਜੀ, ਇੱਕ ਸੌ ਇਕੱਤੀ ਦੀ ਜਿਹੜੀ ਕਿਸਮ ਹੈ ਉਹ ਆ।
ਜੀ।
ਪਰ ਅੱਗੋਂ ਹੁਣ ਜਿਹੜੀਆਂ ਸਰਕਾਰ ਦੀਆਂ ਸ਼ਰਤਾਂ ਨੇ ਜਾਂ ਜਿਹੜਾ ਇਹਨਾਂ ਨੇ ਸਿਸਟਮ ਬਣਾਇਆ ਹੋਇਆ, ਉਹ ਸਿਸਟਮ ਤੋਂ ਡਰ ਲੱਗਦਾ ਪਿਆ। ਪਰ ਵੱਢਣਾ ਵੀ ਹੁਣ ਮਜਬੂਰੀ ਬਣੀ ਪਈ ਹੈ।
ਮਜਬੂਰੀ, ਕਿਉਂਕਿ ਮੌਸਮ ਕਿਸੇ ਟਾਈਮ ਵੀ ਖਰਾਬ ਹੋ ਜਾਏ।
ਕਿੰਨਾ ਕੁ ਚਿਰ ਰੋਕੀ ਰੱਖਾਂਗੇ ਖੇਤ 'ਚ? ਮੌਸਮ ਉਹੋ ਜਿਹਾ ਬਣਿਆ ਪਿਆ ਤੇ ਉਹ ਕਣਕ ਦੀ ਵੀ ਬਿਜਾਈ ਕਰਨੀ ਹੈ ਜੀ, ਪੈਲੀ ਵੱਤਰ ਕਰਨੀ ਹੈ, ਫੇਰ ਉਹਨੂੰ ਵਾਹੁਣਾ ਹੈ।
ਹੂੰ
ਉੱਤੋਂ ਆਂਦੇ ਨੇ ਵੀ ਉਹ ਇਹਨਾਂ ਦੀ ਜਿਹੜੀ ਸਰਕਾਰ ਹੈ ਉਹਨੇ ਨੋਡਲ ਅਫਸਰ ਲਾ ਤੇ ਵੀ ਪਰਾਲੀ ਨਹੀਂ ਸਾੜਨ ਦੇਣੀ ਕਿਸੇ ਨੂੰ, ਤੇ ਜਿਹੜੇ ਉਹ ਜੰਤਰ ਵਰਤਨੇ ਆ ਉਹ ਹੋਰ ਵੱਖਰਾ ਪੰਗਾ ਖੜਾ ਹੋਵੇਗਾ।
ਜੀ।
ਸੋ ਇਸ ਕਰਕੇ
ਮਤਲਬ ਵਿਰਕ ਸਾਹਿਬ, ਤੁਹਾਡਾ ਕਹਿਣ ਦਾ ਮਤਲਬ ਹੈ ਵੀ ਜਿਹੜਾ ਕੁਝ ਲੋਕਾਂ ਨੂੰ ਜਾਂ ਸਰਕਾਰਾਂ ਨੂੰ ਨਜ਼ਰ ਆ ਰਿਹਾ ਹੈ ਵੀ ਕਿਸਾਨ ਇੱਕ ਸੌਖੀ ਫਸਲ ਬੀਜ ਕੇ ਵੇਚ ਵੱਟ ਕੇ ਤੇ ਆਰਾਮ ਨਾਲ ਉਹਦੇ ਘਰੇ ਬਹਿ ਜਾਂਦਾ, ਇਹ ਗਲਤ ਥਿਊਰੀ ਹੈ।
ਬਿਲਕੁਲ ਗਲਤ ਗੱਲ ਹੈ, ਗਲਤ ਗਲਤ ਥਿਊਰੀ ਆ, ਗਲਤ ਥਿਊਰੀ ਆ ਇਹ।
ਜੀ
ਜਿੰਨਾ ਚਿਰ ਭਾਊ ਜੀ ਆੜ੍ਹਤੀਏ ਦੇ ਬੋਰਿਆਂ 'ਚ ਨਹੀਂ ਪੈ ਜਾਂਦੀ, ਮੰਡੀ 'ਚੋਂ ਨਹੀਂ ਚੁੱਕੀ ਜਾਂਦੀ, ਓਨਾ ਚਿਰ ਇਹ ਕਿਸਾਨ ਦੀ ਗਿਣੀ ਜਾਂਦੀ ਹੈ।
ਜੀ ਜੀ
ਜਿੰਨੀ ਇਹਦੇ 'ਚ ਘਾਟ ਪੈ ਗਈ ਆੜ੍ਹਤੀਏ ਨੂੰ, ਉਹ ਕਿਸਾਨ ਦੇ ਪੱਲੇ ਪੈਣੀ ਹੈ।
ਜੀ ਜੀ।
ਹਾਂਜੀ, ਝਾੜ ਘਟ ਗਿਆ, ਕਿਸੇ ਨੇ ਨਹੀਂ ਸਾਡੇ ਸਾਨੂੰ ਕਹਿਣਾ ਵੀ ਤੁਹਾਡਾ ਘਟ ਗਿਆ ਤੇ ਕੋਈ ਗੱਲ ਨਹੀਂ ਤੁਹਾਨੂੰ ਰਿਆਇਤ ਕਰ ਦਿੰਦੇ ਆ।
ਜੀ।
ਹਾਂਜੀ, ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਮਾਰਾਂ ਕਿਸਾਨ ਨੂੰ ਹੀ ਪੈਣੀਆਂ। ਤੇ ਸੋ ਗੱਲ ਤੇ ਇਹ ਵੀ ਕੋਈ ਚੰਗਾ ਰਾਜਾ ਬੈਠਾ ਹੋਵੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗਾ, ਫਿਰ ਤਾਂ ਕੋਈ ਆਸ ਹੈਗੀ ਆ ਵੀ ਉਹ ਕਿਸਾਨਾਂ ਦਾ ਸੋਚਦਾ ਸੀ, ਹਨਾ। ਪਰ ਜਿਹੜਾ ਆ ਹੁਣ ਤੁਸੀਂ ਮੈਨੂੰ ਵੇਖੋ, ਮੰਡੀ ਇਹਨਾਂ ਨੇ ਕਿਹਾ ਸੀ ਅਸੀਂ ਪੰਦਰਾਂ ਅਕਤੂਬਰ ਤੋਂ ਸ਼ੁਰੂ ਕਰ ਦਿੱਤੀ।
ਕਿਸਾਨੀ ਜੀ ਜੀ।
ਤੁਸੀਂ ਇਹ ਹਿਸਾਬ ਲਓ ਵੀ ਇਹ ਕਿਤੇ ਮੰਡੀਆਂ ਦੇ ਵਿੱਚ ਜਾ ਕੇ ਵੜੇ ਆ, ਇਹ ਸੌਰੀ ਇੱਕ ਅਕਤੂਬਰ ਤੋਂ।
ਜੀ।
ਇੱਕ ਅਕਤੂਬਰ ਤੋਂ ਤਾਂ ਵੈਸੇ ਸ਼ੁਰੂ ਹੋ ਜਾਂਦੀ ਸੀ, ਇਹ ਪੰਦਰਾਂ ਸਤੰਬਰ ਤੋਂ, ਮੈਂ ਮਾਫੀ ਚਾਹੁੰਦਾ, ਪੰਦਰਾਂ ਸਤੰਬਰ ਤੋਂ ਸ਼ੁਰੂ ਕੀਤੀ ਇਹਨਾਂ ਨੇ।
ਹੂੰ ਪੰਦਰਾਂ ਸਤੰਬਰ ਤੋਂ ਜੀ, ਕੋਈ ਗੱਲ ਜੀ ਜੀ ਜੀ।
ਮੈਨੂੰ ਦੱਸੋ ਇਹਨਾਂ ਦਾ ਕਿਹੜਾ ਮੰਤਰੀ ਜਾ ਕੇ ਮੰਡੀਆਂ 'ਚ ਵੜਿਆ?
ਹੂੰ ਅੱਜ ਤੱਕ ਕੋਈ ਨਹੀਂ ਵੇਖਿਆ ਜੀ।
ਇਹ ਉੱਥੇ ਚੁਟਕਲੇ ਸੁਣਾਉਂਦਾ ਫਿਰਦਾ ਤਰਨਤਾਰਨ। ਕਦੀ ਇਹਨੇ ਹੁਣ ਤੱਕ ਅਧਿਕਾਰੀਆਂ ਦੀ ਮੀਟਿੰਗ ਕੀਤੀ?
ਜੀ।
ਕੋਈ ਅਧਿਕਾਰੀਆਂ ਨਾਲ ਗੱਲਬਾਤ ਸਾਂਝੀ ਕੀਤੀ? ਬਸ ਆਹੀ ਕਹਾਣੀ ਹੈ ਵੀ ਕਿਸਾਨ ਰੁਲਦਾ ਪਿਆ ਤੇ ਕਿਸਾਨ ਨੇ ਰੁਲਦੇ ਰਹਿਣਾ। ਪਰ ਇੱਥੇ ਥੋੜਾ ਜਿਹਾ ਸਾਡੇ ਕਿਸਾਨਾਂ ਨੂੰ ਵੀ ਅਕਲ ਆਊ ਕਿ ਅਸੀਂ ਕੀ ਕਰ ਬੈਠੇ। ਚੰਗਾ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ ਜੀ।